ਆਜੇ ਵੇਖ ਲੋ ਮੈਂ ਤਮੀ ਡੋਰੀ ਜੋ ਘਰ ਗਰੀਬੀ ਜੇ ਤੇ ਮੈਨੂੰ ਕਹਿਣਾ ਨਾ ਨੰਬਰ ਦਿੱਤਾ ਸੀ ਤੁਹਾਡੇ ਨੂੰ ਕੀਤ ਵੇਚਦਾ ਕੀ ਆ ਆਜੋ ਹਾਂ ਕੀ ਆਪਣਾ ਬੱਚਿਆਂ ਦੇ ਖਿਡਵਾਉਣੇ ਦੇ ਭਾਨ ਨੁਕ ਨੇ ਜੋ ਕੀ ਗੱਜ ਇੱਕ ਗਬਾਰੇ ਜੋ ਦੁਬਾਰੇ ਵੇਚਦਾ ਹਾਂ ਹਾਂਜੀ ਤੇ ਆਜੋ ਅਛਾ ਹਾਂਜੀ ਅਛਾ ਡੇ ਗਬਾਰੇ ਵੇਚਦਾ ਹਾਂਜੀ ਠੀਕ ਆ ਠੀਕ ਕਿਨਾ ਕੀ ਤੇਰਾ ਮੱਖਣ ਸਿੰਘ ਜੀ ਮੱਖਣ ਸਿੰਘ ਹਾਂਜੀ ਅੱਛਾ ਤੇ ਸਾਡੀ ਮਜਬੂਰੀ ਜੋ ਬੱਚੇ ਚ ਛੋੜ ਛੋੜੇ ਗਰੀਬੀ ਦਾ ਵਾਰਨਿੰਗ ਕੋ ਗੱਲ ਮੰਮੀ ਡੈਡੀ ਤੇਰਤੇ ਨਹੀਂ ਜਾਗੇ ਤੁਮ ਜਿਹੜੀ ਹੈ ਨੀਗਾ ਮੰਮੀ ਡੈਡੀ ਨਹੀਂ ਜਾਗੇ ਹੂੰ ਤੇ ਉਹ ਕੇ ਨਾ ਵੀਰ ਨੇ ਦਿੱਤਾ ਸ਼ੀਨੀ ਮੈਕਲਪੀਆ ਵੇਚਣ ਗਿਆ ਅੱਛਾ ਟਕਲੀਏ ਦੇ ਵੇਚਣ ਗਿਆ ਜੀ ਹਾਂਜੀ ਤੇ ਉਹਨੇ ਵੀਰ ਨੇ ਨੰਬਰ ਦਿੱਤਾ ਕਿ ਇਹ ਤਾਂ ਨਾ ਕੋਈ ਖਾਂਸਾ ਵੀ ਹੈ ਤੇ ਉਹ ਤੁਹਾਡੀ ਬਿਨਤ ਕਰਨ ਗਿਆ ਰੇੜੀ ਰੁੜੀ ਜੇ ਵੀ ਤਾਂ ਗਰੀਬੀ ਜੇ ਬੜੀ ਘਰ ਦੇ ਵਿੱਚ ਵੀ ਜਾ ਸਕਦੇ ਜੇ ਨਾਲ ਸਾਡੇ ਮਹਾਰਾਜ ਇਹ ਐਡ ਵੇਖੀ ਜੀ ਆ ਉਹੀ ਨੇ ਆਦਾ ਮੁੰਡਾ ਜਾ ਅੱਛਾ ਤੇ ਉਹਨੇ ਮੈਨੂੰ ਮੈਨਸ ਵਰਸ ਵਰ ਗੇੜਾ ਮਾਰਨ ਗਿਆ ਹਾਂ ਕੁਲਪਿੰਗਾ ਦਾ ਮੈਨੂੰ ਆਂਦੇ ਵੀ ਇਦਾਂ ਨਾ ਤੈਨੂੰ ਲੈਣਗੇ ਖਾਸਾ ਜੀ ਹੂੰ ਤੇ ਉਹਨੇ ਗੇ ਵੀ ਮਜਬੂਰੀ ਦੱਸਦੀ ਆਪਣੇ ਵੀ ਆ ਮਜਬੂਰੀ ਜਾ ਬੇਨਤੀ ਤਾਂ ਦੇ ਕੇ ਹੂੰ ਕੁਲਪੇ ਮੇਰੇ ਤਿੰਨ ਸੌ ਡਾਈ ਤੋਂ ਇਹ ਨਾਲ ਇੱਕ ਮਾਲਿੰਦਾ ਜਾ 2300 ਹਾਂਜੀ ਅੱਛਾ ਯਾ ਟੌਰ ਦਾ ਵੀ ਤੁਹਾਨੂੰ ਪ੍ਰਧਾਨ ਮੋਲ ਲਗਾ ਜੋ ਕੁੜੀ ਜਾ ਰਾਣੀ ਜੇ ਗੱਲ ਇਹ ਚਲੋ ਵੀ ਇਰਦੀ ਨਾਲ ਕਰ ਲਾਂਗੇ ਵਧਾਣਾ ਗੱਲ ਤੇਮ ਡਾੜਾ ਕਿਥੇ ਤੇਰਾ ਮਨੀ ਹੋਈ ਸੁਚਨਿਆ ਨਾ ਤੇਰਾ ਹੈਗਾ ਵਾ ਸਿੰਘ ਤੇ ਤਰਕ ਜਿਆ ਡਾੜਾ ਵੀ ਮੀਰਤੀ ਰੱਖ ਲਾਂਗੇ ਜੀ ਕੱਲ੍ਹ ਸਾਡੇ ਡਾੜਾ ਨਹੀਂ ਹੈਗਾ ਹੈ ਚੰਗਾ ਲੱਗਦਾ ਡਾੜਾ ਰੱਖਾਂਗੇ ਜੀ ਕੇਸ ਵੀ ਰੱਖਾਂਗੇ ਦੇਖੋ ਕੇਸ ਵਿਦਾਂ ਹੋ ਜਾ ਜੀ ਹਾਂਜੀ ਡਾੜਾ ਰੱਖਾਂਗੇ ਕਿਨੇ ਪੈਸੇ ਕਮਾਏ ਅੱਜ ਵੀ ਹੈਗਾ ਪੈਸਾ ਲੈ ਕੇ ਆਏ ਇਹ ਜੀ ਕੱਲ੍ਹ ਸਾਡੇ ਕਿਨੇ ਕਿਨੇ ਪੈਸੇ ਲੈ ਕੇ ਆਏ 80 ਰੁਪਏ ਇਹ 60 ਰੁਪਏ ਕਰ 60 ਰੁਪਏ ਹਾਂਜੀ ਹਾਂਜੀ ਬਸ ਇਹੀ ਹੈ ਪੈਸੇ ਹਾਂਜੀ ਅੱਛਾ ਇਹ ਉਲੀ 3 ਤੇ ਕੱਲ ਕੋਈ ਨਹੀਂ ਯਾਰੀ ਕਿੰਨੀ ਤੱਕ ਹੂੰ ਸੱਤਰ ਵੀ ਕੋਈ ਨਹੀਂ ਖਜਾਦਾ ਗੜ ਪਹੁੰਚ ਜਾ ਹਾਂਜੀ ਠੀਕ ਹੈ ਪਤਾ ਖਜਾਦਾ ਗੜ ਕਿ ਨਹੀਂ ਨਹੀਂ ਵੀਰ ਜੀ ਪਤਾ ਨਹੀਂ ਜ ਮਹਾਰਾਜ ਪਤਾ ਮੈਂ ਕਦੇ ਆਪਣ ਤੇ ਸੀ ਕਾਲ ਤੁਸੀਂ ਮੈਂ ਮਿੰਟ ਹੈ ਟ੍ਰੇਨਿੰਗ ਕਿ ਆ ਗਈ ਅੱਛਾ ਕਚਪਲ ਖਾਈ ਬਣੀ ਜਰਾ ਆ ਦੇ ਆਹ ਵੇਖੋ ਪਾਗਾ ਮਾੜਾ ਟੈਨਿੰਗ ਆ ਡੇ ਡੱਕਾ ਰੰਗ ਕਰ ਰਿਹਾ ਹੈ ਜੀ ਹੁਣ ਤੂੰ ਆਟੋ ਫੜ ਸੋ ਹਾਂਜੀ ਉਹ ਤੂੰ ਤੂੰ ਜਾਣਾ ਜੇਸੀ ਵਾਲੇ ਕੋ ਜੇਸੀ ਰਿਕਸ਼ੇ ਵਾਲੇ ਕੋ ਹਾਂਜੀ ਕਥਾਗਣੀ ਉਤਰ ਜਾ ਉਤਰ ਜਾ ਆ ਜਾ ਆ ਜਾ ਠੀਕ ਨਿਰਵੈਰ ਭਾਈ ਆ ਗਿਆ ਹੋ ਗਏ ਖਾਲਸਾ ਬਾਈ ਫਤਿਹਜੀ ਨਿਰਵੈਰ ਭਾਈ ਨੇ ਆ ਤੇਰੇ ਪਾਸੇ ਆ ਕੇ ਆਸੀ ਹਾਂਜੀ ਠੀਕ ਮੇਰੇ ਰਾਮਦਾਸ ਕਿਰਪਾ ਕਰਨ ਨਿਰਵੈਰ ਭਾਈ ਤੇ ਤੁਹਾਡੇ ਦੇ ਮਹਾਰਾਜਾ ਜੀ ਬਿਲਕੁਲ ਹੀ ਪ੍ਰਾਵਾ ਨਿਰਵੈਰ ਤੇ ਹੀ ਕਰਨ ਮੈਂ ਤਾਂ ਉਹਨਾਂ ਦੇ ਕਹਿ ਦੇ ਚੱਲਦਾ ਜਿਵੇਂ ਜਿਵੇਂ ਭਾਈ ਕਹਿੰਦੇ ਆ ਉਹਨਾਂ ਨੇ ਮੈਨੂੰ ਸਿਰਫ ਉਹਨੂੰ ਹੀ ਕੀਤਾ ਸੀ ਤੁਹਾਡੇ ਬਾਰੇ ਹਾਂਜੀ ਉਹਨਾਂ ਨੂੰ ਗੱਡੀ ਦੇਣੀ ਆ ਠੀਕ ਉਤਰਾ ਜਿਹੜੀ ਦੇ ਲਾ ਠੀਕ ਆ ਬਿਲਕੁਲ ਕਿ ਨਵੀਆਂ ਠੀਕ ਹੈ ਹਾਂਜੀ ਹਾਂਜੀ ਠੀਕ ਹੈ ਵਧੀਆ ਹਾਂਜੀ ਵਾਹਿਗੁਰੂ ਵਾਹਿਗੁਰੂ ਤੇਰੀ ਦੁਕਾਨ ਤੇਰੀ ਕਿ ਲੱਗਣੀ ਬਰੀ ਦੀ ਆ ਗੋਰਾਮ ਦਾ ਅਸੀਂ ਤੇ ਰੋਲਗੀ ਅੱਜ ਦੁਕਾਨ ਖੁੱਲਗੀ ਤੇਰੀ ਵਾਹ ਜੀ ਵਾਹ ਐਲਾ ਵਾਹ ਹਾਂ ਨੂੰ ਅਸੀਂ ਨਾਲਾ ਅਸਾਂ ਫੇਰ ਵੀ ਸਾਡੇ ਮਾਪਿਓ ਜੀ ਆ ਨਾ ਭਾਈ ਦਾ ਅਸਰਾ ਸਾਡਾ ਨਹੀਂ ਨਹੀਂ ਆਸਰਾ ਗੁਰੂ ਜਾਮਦਾਸ ਪਾਤਸ਼ਾਹ ਜੀ ਦਾ ਨਿਰਵੈਰ ਭਾਈ ਦਾ ਵੀ ਨਹੀਂ ਹਾਂ ਚੱਲ ਗਿਆ ਸਾਨੂੰ ਗੁਰੂ ਜਾਮ ਦਾ ਤਾਂ ਨਹੀਂ ਗੁਰੂ ਜਾਮ ਦਾ ਤੇ ਪਗਲ ਮਹਾਰਾਜ ਵਾਹ ਵਾਹ ਗੁਰੂ ਰਾਮਦਾਸ ਜੀ ਕਿੱਥੋਂ ਕਰਨ ਦੀ ਗੋਲੇ ਆ ਆ ਡਿਗਰੀ ਬੰਦ ਚਲਾਉਣ ਦਾ ਤੇ ਤੁਸੀਂ ਜੀ ਗੁਰੂ ਰਾਮਦਾਸ ਪਾਸਾ ਕਰਦਾ ਵੀਰੇ ਹਾਂਜੀ ਨਿਰਵੈਰ ਭਾਈ ਨੇ ਕਿਹਾ ਸੀ ਪਰ ਆਪਾਂ ਤੇ ਆ ਗਏ ਹਾਂਜੀ ਹੁਣ ਤੇਰਾ ਵਿਕ ਜਾ ਕਰੂਗਾ ਸਮਾਨ ਹਾਂਜੀ ਹਾਂਜੀ ਵਿਕ ਜਾਊਗਾ ਹੋ ਜਾਊਗਾ ਹਾਂਜੀ ਤੁਹਾਨੂੰ ਗੁਰੂ ਰਾਮਦਾਸ ਤੁਹਾਨੂੰ ਸਵਾਗਤ ਗੁਰੂ ਰਾਮਦਾਸ ਸਵਾਗਤ ਗੁਰੂ ਰਾਮਦਾਸ ਗੁਰੂ ਰਾਮਦਾਸ ਮਖਨ ਸਿੰਘ ਨਾ ਤੇ ਆ ਹੁਣ ਆਪਣਾ ਦਾੜੀ ਮੋਛੇ ਕਿ ਲੈ ਗਿਆ ਦਾੜਾ ਘਰਿਤ ਪ੍ਰਕਾਰ ਚ ਹਾਂਜੀ ਮਖਨ ਜੀ ਮੈਂ ਤੈਨੂੰ ਇਤਨਾ ਦੇਖ ਲਿਆ ਨਾ ਤੂੰ ਹੁਣ ਜੇ ਤੂੰ ਦਾੜੀ ਮੋਛੇ ਫੇਰ ਤੂੰ ਕੱਟੀ ਹੋਈ ਤੇ ਮੈਂ ਤੇਰੇ ਕੋ ਫੇਰ ਰੇੜੀ ਲੈ ਜਾਣੀ ਆ ਨਹੀਂ ਨਹੀਂ ਵੀਰ ਤੇ ਜੇ ਮੈਨੂੰ ਪਤਾ ਲੱਗ ਗਿਆ ਕਿ ਤੂੰ ਸ਼ਰਾਬ ਪੀਣਾ ਜਾਂ ਕੁਝ ਕਰਦਾ ਸਿਰਫ ਨਹੀਂ ਵਾਇਗਰੂ ਵੱੱਦੀ ਗੱਲ ਨਹੀਂ ਆ ਜਿਗਾ ਅਸੀਂ ਦੇਨੇ ਆ ਤੇ ਇੱਕ ਰਿਐਲਿਟੀ ਆ ਅਸੀਂ ਗੁਰਸਿੱਖਾਂ ਦਾ ਦਸਰਨ ਤੈਨੂੰ ਦੇ ਰਹੇ ਆ ਉਹ ਵੀ ਗੁਰੂ ਆਂਦੇ ਸਿੱਦੇ ਦਰ ਤੇ ਤੂੰ ਆਇਆ ਵਾ ਠੀਕ ਆ ਅਜਰਾਰੇ ਤੋਂ ਆਇਆ ਨਾ ਹਾਂਜੀ ਹਾਂਜੀ ਤੇ ਜੇ ਸਾਨੂੰ ਪਤਾ ਲੱਗ ਗਿਆ ਨਾ ਜੀ ਨਾ ਕਿਹੜਾ ਪਿੰਡ ਤੇਰਾ ਕੁਕੜਾ ਵਾਲਾ ਤੇ ਸਾਡੇ ਬਹੁਤ ਸਿੰਘ ਉਥੇ ਹੈਗੇ ਆ ਕੁਕੜਾ ਵਾਲੇ ਤੇ ਜੇ ਪਤਾ ਲੱਗ ਗਿਆ ਕਿ ਭਾਈ ਤੂੰ ਗਲਤ ਕੰਮ ਕਰਦਾ ਹੈ ਦਾੜਾ ਮੁਸਤਰਾ ਨਹੀਂ ਤਪਾ ਹੋਇਆ ਪ੍ਰਕਾਸ਼ ਤੇ ਭਾਈ ਮੈਂ ਤੈਨੂੰ ਸਾਫ਼ ਕਹਿ ਰਿਹਾ ਵੀਡੀਓ ਦੇ ਵਿੱਚ ਹੀ ਜਾ ਰਿਹਾ ਕਿ ਅਸੀਂ ਤੇਰੇ ਕੋਲ ਰੇੜੀ ਲੈ ਕੇ ਬੜੀ ਚੜੇ ਜਾਣਾ ਹਾਂਜੀ ਠੀਕ ਹੈ ਸਿਰਫ ਤੇਰੀ ਰੋਟੀ ਦੇ ਲਈ ਤੂੰ ਨੇ ਦੱਸਿਆ ਕਿ ਤੇਰੀ ਵਾਈਫ ਠੀਕ ਨਹੀਂ ਹੈਗੀ ਹਾਂ ਬੱਚੇ ਜੇ ਛੋਟੇ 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 ਬੱਚੇ ਆ ਤਾਂ ਟਾਡਾ ਮੈਂ ਤਰਲਾ ਕੀਤਾ ਜਾਂ ਮੈਂ ਤੇ ਮੇਰੇ ਰੋਟੀ ਦਾ ਗਿਆ ਤੇ ਪਰ ਤੂੰ ਮੋਸ਼ ਰੱਖ ਪਾਊਡਰ ਰੱਖਾ ਵਾਂ ਨਾ ਕੋਰ ਬਸ ਹੋਰ ਦੋ ਵੜੇ ਵਾਂਗੇ ਹੋਰ ਦੱਸ ਢੇਲਾ ਹਾਂ ਖਾਣ ਵਾਸਤੇ ਅੱਛਾ ਰੋਟੀ ਵਾਸਤੇ ਠੀਕ ਹੈ 10 ਹੋਰ ਹੋਰ ਦੱਸ ਗਾੜੀ ਮੋਸ਼ ਰੱਖਣੀ ਐ ਤਾਂ ਬਣਣੀ ਐ ਨਹੀਂ ਨਹੀਂ ਤੱਕ ਬਣਾਂ ਹਾਂ ਤਾਂ ਕਿ ਮਿਲ ਕੇ ਜਾਣਾ ਹਾਂਜੀ ਅੱਛਾ ਮੇਰੀ ਪਹਿਲੇ ਧਿਆਨ ਨਾਲ ਗੱਲ ਸੁਣੋ ਹਾਂਜੀ ਮੱਖਣ ਸਿੰਘ ਤੈਨੂੰ ਇਹ ਰੇੜੀ ਦੇਣ ਵਾਲੀ ਤੇਰੇ ਗੁਰੂ ਗੁਰੂ ਰਾਮਦਾਸ ਪਾਸ਼ਾ ਨੇ ਠੀਕ ਆ ਗੁਰੂ ਰਾਮਦਾਸ ਜੀ ਨੇ ਤਾਂ ਤੈਨੂੰ ਕਮੇਰ ਕੀਤੀ ਮੈਂ ਨਹੀਂ ਕਿਜ਼ਤ ਮੈਂ ਕਿਨੇ ਗਿਆ ਤੈਨੂੰ ਕੀਤੀ ਗੁਰੂ ਰਾਮਦਾਸ ਜੀ ਨੇ ਗੁਰੂ ਰਾਮਦਾਸ ਪਾਸ਼ਾ ਜੀ ਨੇ ਹਾਂ ਜੀ ਮੈਂ ਤਾਂ ਭਾਵਾ ਕੁਝ ਵੀ ਨਹੀਂ ਹੈਗਾ ਹਾਂ ਜੀ ਨਿਰਵੇਰ ਭਾਈ ਨੂੰ ਤੂੰ ਫੋਨ ਕੀਤਾ ਤੇ ਉਹਨਾਂ ਨੇ ਮੈਨੂੰ ਅੱਗੇ ਦੱਸਤਾ ਹਾਂ ਜੀ ਕਿ ਜਾ ਉਹਨਾਂ ਢੀ ਅੱਗੇ ਦੇ ਗਿਆ ਹਾਂ ਜੀ ਭਾਵਾ ਮੈਂ ਤਾਂ ਤੈਨੂੰ ਮੈਂ ਤਾਂ ਤੈਨੂੰ ਫਲਾਣ ਆ ਪੈਸੇ ਪੂਜ ਕੇ ਹੋਰ ਦੇ ਆ ਹਾਂ ਜੀ ਠੀਕ ਆ ਹਾਂ ਜੀ ਤੂੰ ਮੇਰਾ ਭਰਾ ਹੁਣ ਕੋਈ ਗਲਤ ਕੰਮ ਨਹੀਂ ਕਰਨਾ ਇਹਨੂੰ ਕਿ ਲੈ ਕੇ ਜਾਣਾ ਗੁਬਾਰੇ ਦੀ ਬੁਰੀ ਵੇਚਣੀ ਚੱਲ ਮੈਨੂੰ ਚਲਾ ਕੇ ਵਿਖਾ ਮੜਾਏ ਹੁਣ ਠੀਕ ਹੈ ਚੱਲ ਗੁਰੂ ਗRAND ਦਾ ਚੱਲ ਗੁਰੂ ਗRAND ਦਾ ਚੱਲ ਵੇਚ ਲਾ ਕੇ ਰਜੇ ਚਲਦੀ ਸਹੀ ਆ ਦਿਮਾਗੋ ਬਾਈ ਥੋੜਾ ਜਿਹਾ ਸਿੱਧਾ ਹੈ ਨਾ ਸਿੱਧਾ ਦਿਮਾਗ ਨੂੰ ਚਲਾ ਕਿੱਦਾਂ ਹੈ ਠੀਕ ਹੈ ਠੀਕ ਹੈ ਹਾਂ ਸਹੀ ਸਹੀ ਚੱਲਦੀ ਹੈ ਹਾਂਜੀ ਸਹੀ ਚੱਲਦੀ ਜੀ ਠੀਕ ਹੈ ਹੁਣ ਹਾਂਜੀ ਹਾਂਜੀ ਤੇਲ ਤੂ ਦੇਣਾ ਤੇ ਰੋਟੀ ਕਮਾਣੀ ਤੋ ਠੀਕ ਹੈ ਹਾਂਜੀ ਇਤਰਾ ਇੱਕ ਬਾਰੀ ਗੁਰੀ ਵੇਚਦੇ ਹੁਣ ਨਾ ਨਹੀਂ ਬਸ ਛੋਟੀ ਬਣ ਕੇ ਵੇਚਦਾ ਛੋਟੀ ਬਣ ਕੇ ਵੇਚਦਾ ਨਾ ਹੁਣ ਇੱਕ ਨਾ ਛੋਟੀਆਂ ਇੱਕ ਲਾਲੀ ਮੇਰਾ ਭਰਾ ਛੋਟੀ ਲਾ ਕੇ ਵਰਗ ਬਰਗੂਰੀ ਨਾਲ ਇੱਕ ਲਾਲੀ ਤੇ ਪਿੰਡਾ ਪੁੰਡਾ ਜੀ ਤੇਰਾ ਜਾਣਾ ਸੌਖਾ ਹੋਊਗਾ ਨਾਲ ਹੋਰ ਵੀ ਖਿਲਾਉਣੇ ਵਗੈਰਾ ਤੇ ਪੈ ਜਾਣੇ ਆ ਸਾਨੂੰ ਗੁਰੇ ਦਾ ਆਂਦਾ ਜੀ ਹਾਂ ਇਹ ਬਸ ਹੀ ਹੈਵੀ ਹੈਵੀ ਡਿਊਟੀ ਆ ਹਾਂਜੀ ਕੱਢ ਪੈਸੇ ਦੇ ਭਾਈ ਉਹਨਾਂ ਨੇ ਲੈ ਲਓ ਜੀ ਆਜੋ ਆ ਪੈਸੇ ਆ ਹਾਂ ਜੀ ਆਓ ਜੀ ਜਾ ਦੇ ਕਿੰਨੇ ਆ ਲਓ ਜੀ ਕਿੰਨੇ ਗਿਣੇ ਜੀ 30 40 50 70 ਜੀ ਦੇ ਦੇ ਭਾਈ ਨੂੰ ਪੈਸੇ ਦੇ ਦਿਓ ਲਓ ਪਿਆਰਿਓ ਲਓ ਜੀ ਆ ਗਈ ਰੇੜੀ ਤੇ ਦੇ ਪੈ ਹੈ ਠੀਕ ਆ ਮੈਂ ਰੱਖੋ ਆਪਣੇ ਕੋਲ ਇਹ ਹੁਣ ਤੂੰ ਇੱਕ ਰੱਖ ਲੈ ਇਹ ਹੁਣ ਤੇਰੀ ਭਾਈ ਨੇ ਤੈਨੂੰ ਜੇ ਤੇ ਰਾਜਾ ਖੜ ਮਜੇ ਠੀਕ ਆ ਪਰ ਰੇੜੀ ਤੇਰੇ ਪੈ ਹੈ ਦੀ ਆਈ ਆ ਹਾਂਜੀ ਠੀਕ ਆ ਜੀ ਤੁਹਾਡੇ ਯਾਰ ਸਾਈਂ ਗੁਰੂ ਅਮਰਦਾਸ ਜੀ ਕਿਰਪਾ ਨਾਲ ਮਾਰੇ ਮਹਾਰਾਜ ਕਿਰਪਾ ਤੇਰੇ ਤੇ ਕਰਤੀ ਆ ਹੈ ਕਰਦਾ ਮੈਂ ਤੁਹਾਡਾ ਪਤਾ ਤੁਹਾਡੇ ਪਰਾਂ ਪਿੱਛੇ ਚੋ ਰੋਟੀ ਗੁਜ਼ਾਰਾ ਨਹੀਂ ਹੁਣ ਕੀ ਸੋਚੀ ਹੋ ਗਈ ਨਹੀਂ ਰੋਟੀ ਹਾਂਜੀ ਹੋ ਜੂਗੀ ਜੀ ਗਰੀਬ ਦੀ ਰੋਟੀ ਚਲੋ ਤਾਰਨ ਵਾਲੇ ਤੁਸੀਂ ਨਹੀਂ ਤਾਰਨ ਵਾਲਾ ਗੁਰੂ ਅਮਰਦਾਸ ਪਾਸ਼ਾ ਹਣਾ ਅਸੀਂ ਨਹੀਂ ਗੁਰੂ ਅਰਜਨ ਦੇਵ ਸਾਹਿਬ ਤਰਨ ਵਾਲੇ ਆ ਹਾਂਜੀ ਠੀਕ ਹੈ ਹੁਣ ਮੇਰਾ ਭਰਾ ਦਾੜੀ ਮੋਛੇ ਜਰੂਰ ਕਿ ਲੱਗੇ ਆਈ ਠੀਕ ਹੈ ਠੀਕ ਹੈ ਤੇ ਮੈਂ ਉਸੇ ਆ ਕੇ ਮੱਖਣ ਸਿੰਘ ਤੇ ਦੇਖਣਾ ਤੈਨੂੰ ਕੋਈ ਗੱਲ ਨਹੀਂ ਜੀ ਤੇ ਤੂੰ ਦਾੜੀ ਮੋਛੇ ਰੱਖੀ ਜਾਂ ਨਹੀਂ ਕਿ ਰੱਖੀ ਹਾਂਜੀ ਠੀਕ ਹੈ ਹਾਂਜੀ ਦਾੜਾ ਤੂੰ ਆਪਣਾ ਕਰਤ ਪ੍ਰਕਾਸ਼ ਕਰ ਤੇ ਮਿਹਨਤ ਕਰ ਕੋਈ ਅੱਡੀ ਗੱਲ ਨਹੀਂ ਹਾਂਜੀ ਠੀਕ ਹੈ ਤਾਂ ਪਾਨੋ ਮੀ ਡੈਰੀ ਤੇ ਰੋਟੀ ਜੇ ਰੋਟੀ ਚ ਤੁਹਾਡੇ ਪੈਰਾਂ ਪਿੱਛੇ ਚੱਲਦੀ ਜਾਓਗੀ ਮਾੜੀ ਚੰਗੀ ਹੂੰ ਹੂੰ ਗੁਰੂ ਰਾਮਦਾਸ ਜੀ ਕਿਰਪਾ ਕਰਨ ਮਾਰੇ ਰੋਟੀ ਚਲਾਉਣਾਰੇ ਜਦੋਂ ਵੀ ਇਤਨਾ ਦਾ ਮਾੜਾ ਟਾਈਮ ਆਵੇ ਨਾ ਤੂੰ ਬਤਾ ਕੀ ਮੁੱਕੀ ਬੋਲਾਂ ਮੇਰੇ ਪਿੱਛੇ ਬੋਲ ਸਵਾਦ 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 ਗੁਰੂ ਰਾਮਦਾਸ ਗੁਰੂ ਰਾਮਦਾਸ ਸਵਾਦ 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 ਗੁਰੂ ਰਾਮਦਾਸ ਸਵਾਦ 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 ਗੁਰੂ ਰਾਮਦਾਸ ਸਵਾਦ ਸਵਾਦ ਗੁਰੂ ਰਾਮਦਾਸ ਸਵਾਸ ਸਵਾਸ ਗੁਰੂ ਰਾਮ ਦਾਸ ਸਵਾਸ ਸਵਾਸ ਗੁਰੂ ਰਾਮ ਦਾਸ ਗੁਰੂ ਰਾਮ ਦਾਸ ਜਦੋਂ ਵੀ ਤਨਵੀਰ ਕਦੀ ਹੋਈ ਨਾ ਤੇ ਮੇਰਾ ਮੰਮੀ ਡਾਡੀ ਨਹੀਂ ਹੈਗੇ ਮੈਂ ਇਕੱਲਾ ਰਹਿ ਗਿਆ ਇੱਕ ਜੜਾ ਦੇ ਸਭ ਨੇ ਹੀ ਆ ਠੀਕ ਹੈ ਪਰ ਜਦੋਂ ਤਰ੍ਹਾਂ ਦਾ ਫੀਲ ਹੋਵੇ ਤੇ ਗੁਰਾਂ ਦਾ ਸਪਾਸਣ ਯਾਦ ਕਰ ਠੀਕ ਹੈ ਤੇ ਬਾਕੀ ਮੈਂ ਫਿਰ ਬੇਨਤੀ ਕਰਾਂ ਦਾਦਾ ਜਰੂਰ ਪ੍ਰਕਾਸ਼ ਕਰਨਾ ਮੱਖਣ ਸਿੰਘ ਦਾਣਾ ਜੁਲ ਪ੍ਰਕਾਸ਼ਾ ਨਾ ਬਣਾ ਠੀਕ ਆ ਜੇ ਤੂੰ ਗੁਰੂ ਦੀ ਰਹਿਮਤਾ ਕਲਿਆਣੀਆਂ ਤੇ ਗੁਰੂ ਵਾਲਾ ਵੀ ਬਣ ਹਾਂਜੀ ਠੀਕ ਆ ਹਾਂਜੀ ਮੈਂ ਉੱਥੇ ਆ ਕੇ ਦੇਖਣਾ ਵਾ ਕੋਈ ਗੱਲ ਨਹੀਂ ਜੀ ਜ਼ਰੂਰ ਆਓ ਚੱਲ ਠੀਕ ਆ ਚੱਲ ਇੱਕ ਲੈ ਜਾਉ ਤੂੰ ਜਿਹੜੀ ਹੈ ਚੱਲ ਮੇਰਾ ਭਰਾ ਤੇ ਇੱਕ ਮਟੋਚਾ ਯਾਰ ਤੇ ਚੱਪਲਾ ਪਲੇਗ ਮਟੋਚਾ ਪਈ ਤਾਂ ਕਿ ਹੈਗੀ ਕਿ ਸ਼ੋਪ ਹੈ ਕਿ ਚੱਪਲਾਂ ਦੀ ਐਵਲਾਂ ਮੋਰਲ ਡਾਮਲੇ ਵੱਧੂ ਹੈ ਅ ਡਾਮਲੇ ਨਹੀਂ ਮਿਲਣੀਆਂ ਤੇ ਚੱਪਲ ਆਣੀ ਵੀਰ ਦੀ ਚੱਪਲ ਤੇ ਨੰਗੇ ਜਿੱਦਾਂ ਹਣ ਫਿਕੇ ਦੀ ਵੀ ਅਲੀ ਵੀ ਕਈ ਲਤੀ ਲਤੀ ਵੋਏ ਅੱਗੇ ਜਿੱਦਾਂ ਤੁਸੀਂ ਜੇ ਤੁਸੀਂ ਕਹੋ ਵੀ ਬੱਵਾ ਚੱਪਲ ਹੈ ਕਿ ਤੇ ਆਪਣੇ ਪੈਰ ਕੱਜਲਾ ਵੀ ਧੁੱਪ ਦੀ ਨੀਜ ਸਰਦੇ ਪੈਰ ਤੇ ਅੱਛਾ ਤੇ ਚੱਪਲ ਜੋਗੇ ਵੀ ਮੇਰੇ ਕੋ 100 ਰੁਪਏ ਜੇ ਹੁੰਦੇ ਨਾ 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 ਪਤਾ ਕਰੀ ਜਾ ਜੋ ਮੇਰੇ ਰਾਮਦਾਸ ਜਹਾਨ ਮਾਸਾ ਜ ਮਾਰੇ ਇਦਾਂ ਅਛਾ ਚੱਪਲ ਨੀਕ ਲਈ ਗਈ ਹੈ ਹਾਂਜੀ ਚੱਪਲ ਨੀਕ ਲਈ ਗਈ ਧਾਨੀ ਗੁਰੂ ਧਾਨ ਦਾਸ ਘਰ ਰੋਟੀ ਵੰਦਿਆ ਪਾਕਰੀ ਕੇ ਵਾ ਧਾਨੀ ਗੁਰੂ ਧਾਨ ਦਾਸ ਇੱਦਾਂ ਜੇ ਟਾਈਮ ਪਾਸ ਕਰ ਲਈ ਜਾ ਜੋ ਹੂੰ ਗੁਰਦੁਆਰਾ ਸਾਹਿਬ ਲੱਗੇ ਜੀ ਮੋਟਾ ਸਾਹਿਬ ਹੂੰ ਉੱਥੋਂ ਜਾ ਕੇ ਘੁੱਟ ਚਾਹ ਪਾਣੀ ਲੈ ਇਹਦਾ ਪੀ ਲਈਦਾ ਜਾਓ ਹੂੰ ਇੱਥੇ ਹੀ ਉਹਨੂੰ ਰੋਟੀ ਰੱਖ ਜਾ ਰਚਾਇਆ ਜਾ ਢ ਨਹੀਂ ਮੈਂ ਨਹੀਂ ਚਲਾ ਵੀਰੇ ਇਹ ਗੁਰਦਾਮ ਦਾਸ ਬਾਸ਼ਾ ਨੇ ਚਲਾਇਆ ਵਾ ਹਾਂਜੀ ਠੀਕ ਹੈ ਤੇਰਾ ਗੁਰੂ ਬੜਾ ਬਿਆਨਤਾ ਜਿਨੇ ਸਾਡੇ ਕੋ ਭੇਜਿਆ ਠੀਕ ਹੈ ਨੇ ਹਾਂਜੀ ਮੈਂ ਵੀ ਸੋਚਦਾ ਨਾ ਭਾਜੀ ਕਿ ਲੰਗਰ ਆਪਾਂ ਕਿਹੜੇ ਤਗੜੇ ਤਗੜੇ ਲਾ ਲੈ ਆ ਤੇ ਆਪਣੇ ਇਤਰਾਵਾਂ ਕੋ ਮਾਈ ਤੇ ਚੱਪਲ ਨਹੀਂ ਹੈ ਜੀ ਪਾਉਣ ਨੇ ਆਕੇ ਨੂੰ ਵਧੀਆ ਉਹ ਆ ਦੇਖ ਪਾ ਕੇ ਚੱਪਲਾ ਠੀਕ ਹੈ ਹਾਂ ਜੀ ਆ ਮੇਰਾ ਭਰਾ ਚੱਪਲ ਪਾਉਂਦੀ ਠੀਕ ਹੈ ਹਾਂ ਜੀ ਉਹ ਵਾਲੀ ਚੱਪਲਾ ਲਾਰੇ ਹਾਂ ਜੀ ਉਹ ਬੜੀ ਮਿਹਰਬਾਨੀ ਜੀ ਅੱਜ ਉਹਦੇ ਕਿੰਨੇ ਜਰੇ ਕੱਲਾ ਪਾਣੀ ਦਾ ਹਾਂ ਵਾਲੀ ਹਾਂ ਤੇ ਬਈ ਸੀ ਨਹੀਂ ਠੀਕ ਹੈ ਆ ਗਈ ਪੂਰੀ ਹਾਂ ਜੀ ਆ ਗਈ ਜੀ ਲਾ ਰਿਹਾ ਜੀ ਬੋ ਸੁਣਾ ਹਾਂ ਥੋੜੀ ਆਈ ਜੇ ਗੁਰੂੰਦਾਲ ਜੀ ਦੀ ਮੇਰ ਦੇ ਨਾਲ ਪੁਰਾਣੀ ਦੇ ਭਲਾ ਦੇ ਹਾਂ ਹਾਂ ਦੇ ਪ੍ਰਾਂਤ ਜੀ ਪਾ ਲਾਂਗੇ ਨਹੀਂ ਨਹੀਂ ਤੂੰ ਅਬ ਇੱਕ ਲੈ ਜਾਣਾ ਚਲ ਚਲ ਅਬ ਠੀਕ ਬਣਾ ਭਾਜਾ ਹੁਣ ਚੰਗਾ ਜੀ ਚਲ ਓਕੇ ਜੀ ਬਾਈ ਖਾਲਸਾ ਵਾਹਿਗੁਰੂ ਜੀ ਕਾ ਛਾ ਦੱਕ ਵਿੱਚ ਕੀ ਚੰਗਾ ਹਾਂਜੀ ਚੱਲ ਠੀਕ ਆ ਤੁਹਾਨੂੰ ਗੁਰੂ ਜੀ ਰਾਮਦਾਸ ਤੁਹਾਨੂੰ ਗੁਰੂ ਜੀ ਰਾਮਦਾਸ ਤੁਹਾਨੂੰ ਗੁਰੂ ਜੀ ਰਾਮਦਾਸ ਚੰਗਾ ਜੀ ਵਾਈ ਖਾਲਸਾ ਵਾਈ ਗੁਰਦੇ ਕੀ ਫਤਿਹ ਜੀ ਤੁਹਾਨੂੰ ਗੁਰੂ ਜੀ ਰਾਮਦਾਸ ਸਵਾ ਸਵਾ ਗੁਰੂ ਜੀ ਰਾਮਦਾਸ ਸਵਾ ਸਵਾ ਗੁਰੂ ਜੀ ਰਾਮਦਾਸ ਸਵਾ ਸਵਾ ਗੁਰੂ ਜੀ ਰਾਮਦਾਸ ਸਵਾ